ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਨਿਊ ਟੌਪਿਕ ਲੈ ਕੇ ਆਏ ਹਾਂ ਤੇ ਅੱਜ ਦਾ ਟੌਪਿਕ ਹੈਗਾ ਸਾਡਾ ਸੁਣਨਾ ਤੇ ਜਰਨਾ। ਇਹ ਦੋ ਸ਼ਬਦ ਸਾਧਾਰਨ ਲੱਗਦੇ ਨੇ, ਪਰ ਜੇ ਇਨਸਾਨ ਇਹ ਦੋਵੇਂ ਸਿੱਖ ਲਵੇ ਤਾਂ ਉਸਦੀ ਜ਼ਿੰਦਗੀ ਹੀ ਨਹੀਂ, ਉਸਦੀ ਹਾਜ਼ਰੀ ਤੱਕ ਬਦਲ ਜਾਂਦੀ ਹੈ। ਅੱਜ ਦੀ ਦੁਨੀਆ ਵਿੱਚ ਹਰ ਕੋਈ ਬੋਲਣਾ ਚਾਹੁੰਦਾ ਹੈ, ਹਰ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਹੈ, ਹਰ ਕੋਈ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦਾ ਹੈ, ਪਰ ਜੋ ਇਨਸਾਨ ਸੁਣਨਾ ਜਾਣਦਾ ਹੈ, ਉਹ ਭੀੜ ਵਿੱਚ ਵੀ ਇਕੱਲਾ ਨਹੀਂ ਹੁੰਦਾ, ਕਿਉਂਕਿ ਲੋਕ ਆਪਣੇ ਮਨ ਦੀ ਗੱਲ ਉਸਦੇ ਸਾਹਮਣੇ ਖੋਲ੍ਹ ਦਿੰਦੇ ਨੇ। ਸੁਣਨਾ ਸਿਰਫ ਕੰਨ ਨਾਲ ਨਹੀਂ ਹੁੰਦਾ, ਸੁਣਨਾ ਦਿਲ ਨਾਲ ਹੁੰਦਾ ਹੈ। ਜਦੋਂ ਕੋਈ ਤੁਹਾਡੇ ਸਾਹਮਣੇ ਬੈਠ ਕੇ ਬੋਲਦਾ ਹੈ ਅਤੇ ਤੁਸੀਂ ਉਸਨੂੰ ਟੋਕਦੇ ਨਹੀਂ, ਉਸਦੇ ਵਾਕ ਅਧੂਰੇ ਨਹੀਂ ਛੱਡਦੇ, ਉਸਦੇ ਦਰਦ ਨੂੰ ਹੱਲ ਕਰਨ ਦੀ ਜਲਦੀ ਨਹੀਂ ਕਰਦੇ, ਸਿਰਫ ਸੁਣਦੇ ਹੋ, ਤਾਂ ਉਹ ਇਨਸਾਨ ਤੁਹਾਡੇ ਨਾਲ ਅਜਿਹਾ ਜੁੜ ਜਾਂਦਾ ਹੈ ਜਿਵੇਂ ਕਈ ਸਾਲਾਂ ਦੀ ਪਹਿਚਾਣ ਹੋਵੇ। ਇਹੀ ਸੁਣਨ ਦੀ ਤਾਕਤ ਹੈ। ਅਸਲ ਵਿੱਚ ਲੋਕ ਸਲਾਹ ਨਹੀਂ ਮੰਗਦੇ, ਲੋਕ ਸਮਝ ਮੰਗਦੇ ਨੇ। ਲੋਕ ਚਾਹੁੰਦੇ ਨੇ ਕੋਈ ਉਹਨਾਂ ਦੀ ਗੱਲ ਬਿਨਾਂ ਜੱਜ ਕੀਤੇ ਸੁਣੇ। ਜਿਹੜਾ ਇਹ ਕਰ ਲੈਂਦਾ ਹੈ, ਉਹ ਉਹ ਇਨਸਾਨ ਉਸ ਇਨਸਾਨ ਦੇ ਲਈ ਇੱਕ ਅਲੱਗ ਪਰਸਨ ਬਣ ਜਾਂਦਾ ਹੈ, ਬਿਨਾਂ ਕਿਸੇ ਕਸ਼ਿਸ਼ ਦੇ। ਅਤੇ ਫਿਰ ਆਉਂਦਾ ਹੈ ਜਰਨਾ। ਜਰਨਾ ਕੋਈ ਕਮਜ਼ੋਰੀ ਨਹੀਂ। ਜਰਨਾ ਇਹ ਨਹੀਂ ਕਿ ਤੁਹਾਡੇ ਕੋਲ ਬੋਲਣ ਲਈ ਕੁਝ ਨਹੀਂ। ਜਰਨਾ ਇਹ ਹੈ ਕਿ ਤੁਹਾਡੇ ਕੋਲ ਬੋਲਣ ਲਈ ਬਹੁਤ ਕੁਝ ਹੈ, ਪਰ ਤੁਸੀਂ ਚੁੱਪ ਰਹਿਣਾ ਚੁਣਿਆ ਹੈ। ਜਰਨਾ ਇਹ ਹੈ ਕਿ ਤੁਹਾਡੇ ਅੰਦਰ ਤੂਫਾਨ ਹੋਵੇ, ਪਰ ਬਾਹਰ ਸ਼ਾਂਤੀ ਹੋਵੇ। ਜ਼ਿੰਦਗੀ ਹਰ ਕਿਸੇ ਨੂੰ ਤੋੜਦੀ ਹੈ, ਪਰ ਫਰਕ ਇੱਥੇ ਪੈਂਦਾ ਹੈ ਕਿ ਕੌਣ ਟੁੱਟ ਕੇ ਸ਼ੋਰ ਮਚਾਉਂਦਾ ਹੈ ਅਤੇ ਕੌਣ ਟੁੱਟ ਕੇ ਖਾਮੋਸ਼ ਹੋ ਜਾਂਦਾ ਹੈ। ਜੋ ਸ਼ੋਰ ਮਚਾਉਂਦਾ ਹੈ, ਉਹ ਕੁਝ ਸਮੇਂ ਲਈ ਸੁਣਿਆ ਜਾਂਦਾ ਹੈ। ਜੋ ਖਾਮੋਸ਼ ਹੋ ਜਾਂਦਾ ਹੈ, ਉਹ ਲੰਮੇ ਸਮੇਂ ਲਈ ਯਾਦ ਰਹਿੰਦਾ ਹੈ। ਜਰਨਾ ਸਿਖਾਉਂਦਾ ਹੈ ਇੰਤਜ਼ਾਰ। ਇੰਤਜ਼ਾਰ ਸਮੇਂ ਦਾ, ਰੱਬ ਦੇ ਫੈਸਲੇ ਦਾ, ਆਪਣੇ ਕਰਮਾਂ ਦੇ ਫਲ ਦਾ। ਅੱਜ ਦੀ ਦੁਨੀਆ ਵਿੱਚ ਹਰ ਕੋਈ ਤੁਰੰਤ ਨਤੀਜਾ ਚਾਹੁੰਦਾ ਹੈ, ਪਰ ਜਿਹੜਾ ਇਨਸਾਨ ਇੰਤਜ਼ਾਰ ਕਰਨਾ ਜਾਣਦਾ ਹੈ, ਉਹੀ ਅਸਲ ਵਿੱਚ ਅੱਗੇ ਨਿਕਲਦਾ ਹੈ। ਜਦੋਂ ਤੁਸੀਂ ਬਾਰ-ਬਾਰ ਧੋਖਾ ਖਾ ਕੇ ਆਪਣੇ ਮਨ ਵਿੱਚ ਈਰਸ਼ਾ ਨਹੀਂ ਲਿਆਉਂਦੇ, ਜਦੋਂ ਤੁਸੀਂ ਨਿਆਂ ਦਾ ਮਿਲਣ ਦੇ ਬਾਵਜੂਦ ਵੀ ਨਫ਼ਰਤ ਨਹੀਂ ਪਾਲਦੇ, ਜਦੋਂ ਤੁਸੀਂ ਦੁੱਖ ਵਿੱਚ ਵੀ ਕਿਸੇ ਹੋਰ ਦਾ ਦਿਲ ਨਹੀਂ ਤੋੜਦੇ, ਇਹ ਜਰਨਾ ਤੁਹਾਡੇ ਅੰਦਰ ਇੱਕ ਅਜਿਹੀ ਗੰਭੀਰਤਾ ਪੈਦਾ ਕਰਦਾ ਹੈ ਜੋ ਬਿਨਾਂ ਬੋਲਿਆਂ ਵੀ ਲੋਕ ਮਹਿਸੂਸ ਕਰ ਲੈਂਦੇ ਨੇ। ਕਸ਼ਿਸ਼ ਹਮੇਸ਼ਾ ਹੱਸਣ, ਫੈਸ਼ਨ ਜਾਂ ਸੋਸ਼ਲ ਮੀਡੀਆ ਦੀ ਚਮਕ ਵਿੱਚ ਨਹੀਂ ਹੁੰਦੀ। ਕਈ ਵਾਰ ਕਸ਼ਿਸ਼ ਉਸ ਇਨਸਾਨ ਵਿੱਚ ਵੀ ਹੁੰਦੀ ਹੈ ਜੋ ਘੱਟ ਬੋਲਦਾ ਹੈ, ਪਰ ਜਦੋਂ ਬੋਲਦਾ ਹੈ ਤਾਂ ਉਸਦੇ ਸ਼ਬਦ ਵਜ਼ਨ ਰੱਖਦੇ ਨੇ। ਕਈ ਵਾਰ ਕਸ਼ਿਸ਼ ਉਸਦੀ ਨਿਗਾਹ ਵਿੱਚ ਹੁੰਦੀ ਹੈ, ਜੋ ਉੱਚੀ ਨਹੀਂ ਹੁੰਦੀ, ਪਰ ਡੂੰਘੀ ਹੁੰਦੀ ਹੈ। ਸੁਣਨਾ ਇਨਸਾਨ ਨੂੰ ਸੰਵੇਦਨਸ਼ੀਲ ਬਣਾਉਂਦਾ ਹੈ, ਜਰਨਾ ਇਨਸਾਨ ਨੂੰ ਮਜ਼ਬੂਤ ਬਣਾਉਂਦਾ ਹੈ। ਜਿਹੜਾ ਇਨਸਾਨ ਸਿਰਫ ਆਪਣੀ ਨਹੀਂ, ਦੂਜਿਆਂ ਦੀ ਖਾਮੋਸ਼ੀ ਵੀ ਸੁਣ ਲੈਂਦਾ ਹੈ, ਉਹ ਦਿਲਾਂ ਦਾ ਅਮੀਰ ਹੁੰਦਾ ਹੈ। ਜਿਹੜਾ ਇਨਸਾਨ ਆਪਣਾ ਦਰਦ ਹਰ ਕਿਸੇ ਅੱਗੇ ਨਹੀਂ ਰੱਖਦਾ, ਉਹ ਆਪਣੇ ਆਪ ਵਿੱਚ ਰਾਜਾ ਹੁੰਦਾ ਹੈ। ਇਹੀ ਕਾਰਨ ਹੈ ਕਿ ਪੱਕੇ ਲੋਕ ਸ਼ੋਰ ਨਹੀਂ ਕਰਦੇ। ਉਹਨਾਂ ਦੀ ਆਪਣੀ ਮੌਜੂਦਗੀ ਸਾਬਤ ਕਰਨ ਦੀ ਲੋੜ ਨਹੀਂ ਪੈਂਦੀ। ਉਹਨਾਂ ਦੀ ਮੌਜੂਦਗੀ ਆਪ ਹੀ ਮਹਿਸੂਸ ਹੋ ਜਾਂਦੀ ਹੈ। ਉਹ ਕਮਰੇ ਵਿੱਚ ਦਾਖਲ ਹੁੰਦੇ ਨੇ ਤੇ ਬਿਨਾਂ ਕੁਝ ਕਹੇ ਮਾਹੌਲ ਬਦਲ ਜਾਂਦਾ ਹੈ। ਸੁਣਨਾ ਤੇ ਜਰਨਾ ਇਨਸਾਨ ਨੂੰ ਅੰਦਰੋਂ ਸਾਫ਼ ਕਰ ਦਿੰਦੇ ਨੇ। ਅੰਦਰ ਸਾਫ਼ ਹੋਵੇ ਤਾਂ ਬਾਹਰ ਸਜਾਵਟ ਦੀ ਲੋੜ ਨਹੀਂ ਰਹਿੰਦੀ। ਅੰਦਰ ਸ਼ਾਂਤੀ ਹੋਵੇ ਤਾਂ ਬਾਹਰ ਹੰਗਾਮਾ ਬੇਮਾਇਨੇ ਲੱਗਦਾ ਹੈ। ਅਖੀਰ ਵਿੱਚ ਇੱਕ ਗੱਲ ਯਾਦ ਰੱਖਿਓ, ਜੋ ਇਨਸਾਨ ਹਰ ਗੱਲ ਦਾ ਜਵਾਬ ਨਹੀਂ ਦਿੰਦਾ, ਜੋ ਹਰ ਦਰਦ ਦੀ ਘੋਸ਼ਣਾ ਨਹੀਂ ਕਰਦਾ, ਜੋ ਹਰ ਗੱਲ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਉਹ ਕਮਜ਼ੋਰ ਨਹੀਂ ਹੁੰਦਾ, ਉਹ ਪੂਰਾ ਹੁੰਦਾ ਹੈ, ਮਜ਼ਬੂਤ ਹੁੰਦਾ ਹੈ। ਸੋ ਇਹ ਸੀਗਾ ਨਿਊ ਟੌਪਿਕ ਤੇ ਇਹ ਸੀਗਾ ਅੱਜ ਦਾ ਟੌਪਿਕ ਸੁਣਨਾ ਤੇ ਜਰਨਾ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਹਾਂ ਵੀ ਕਿਸ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਆਈਏ। ਤੇ ਇਸ ਕਰਕੇ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ ਪਰਮਾਤਮਾ ਅੱਗੇ, ਤੇ ਕਿਸੇ ਨਾਲ ਵੀ ਮਾੜਾ ਨਾ ਕਰੋ, ਕਿਸੇ ਨੂੰ ਮਾੜਾ ਨਾ ਬੋਲੋ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਸੀਂ ਨਿਊ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।